ਹਾਂਜੀ, ਮੂਨਕ ਗ੍ਰਿਡ ਵਿੱਚ ਸਾਰੇ ਭਰਾ ਇਕੱਠੇ ਹੋਏ ਸੀ ਮੂਨਕ ਦੇ, ਕਾਫੀ ਪਰੇਸ਼ਾਨ ਹੋ ਕੇ ਅੱਜ ਗ੍ਰਿਡ ਦੇ ਵਿੱਚ ਪਹੁੰਚੇ ਨੇ। ਤਕਰੀਬਨ ਦਸ ਦਾ ਟਾਈਮ ਹੋ ਗਿਆ ਰਾਤ ਦਾ, ਤੇ ਕਹਿੰਦੇ ਲਾਈਟ ਦਾ ਹਜੇ ਕੋਈ ਪਤਾ ਨਹੀਂ ਕਦੋਂ ਆਏਗੀ ਕਦੋਂ ਨਾ। ਸੋ ਇਹਨਾਂ ਨੂੰ ਪੁੱਛਣੇ ਆ ਵੀ ਇੱਥੇ ਕੀ ਮਸਲਾ ਚੱਲਦਾ ਪਿਆ। ਹਾਂਜੀ ਵੀਰ ਜੀ, ਕੀ ਮਸਲਾ ਚੱਲਦਾ ਪਿਆ?
ਬਾਈ ਜੀ, ਇਹਨਾਂ ਨੇ ਇਹ ਕਿਹਾ ਬਈ ਇਹ ਨਹੀਂ ਪਤਾ ਵੀ ਲਾਈਟ ਦਾ ਦੋ ਦਿਨ ਦਾ, ਤਿੰਨ ਦਿਨ ਦਾ ਵੀ ਹੋ ਸਕਦਾ ਹੈ।
ਹੂੰ ਹੂੰ
ਪ੍ਰੋਸੈਸ ਵੀ ਅ, ਮੁਲਾਜ਼ਮ ਜਿਹੜੇ ਹੈਗੇ ਨੇ, ਮਤਲਬ ਵੀ ਉਹ ਤੇ ਗਏ ਨੇ, ਸਟ੍ਰਾਈਕ ਤੇ ਗਏ ਹੋਏ ਨੇ।
ਹੂੰ ਠੀਕ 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 ਹੈ।
ਹਾਂਜੀ ਹਾਂਜੀ। ਸਾਡੇ ਉਹ ਦੋ ਘੰਟੇ ਹੋ ਗਏ ਬਾਈ ਘੱਟੋ ਘੱਟ।
ਕਾਹਤੋਂ ਗਏ ਨਹੀਂ? ਅੱਛਾ ਅੱਛਾ, ਗਿਆ ਨੂੰ ਹੀ ਹੈ।
ਹਾਂਜੀ ਹਾਂਜੀ। ਬੱਚੇ ਨੇ ਛੋਟੇ ਛੋਟੇ, ਕਈਆਂ ਨੇ ਛੋਟੇ ਛੋਟੇ ਮਾਲ ਡੰਗਰ ਵੀ ਖੜੇ
ਹੂੰ ਹੂੰ ਹੂੰ
ਬ੍ਰਾਂਚ ਬ੍ਰਾਂਚ ਬ੍ਰਾਂਚਾਂ ਚੱਲ ਰਹੀਆਂ ਨੇ, ਮੂਣਕ ਸ਼ਹਿਰ ਬੰਦ ਪਿਆ ਸਾਰਾ।
ਨੇ। ਮੂਨ ਸ਼ਹਿਰ ਬੱਲਾ ਚੱਲ ਰਹੀ ਆ,
ਅੱਛਾ
ਹਾਂਜੀ ਹਾਂ।
ਬੱਲਰਾ ਚੱਲ ਰਹੀ ਹੈ, ਰਾਮਪੁਰਾ ਚੱਲ ਰਹੀ ਹੈ, ਗਰੋਟਾ ਚੱਲ ਰਹੀ ਹੈ, ਸਾਰੇ ਬ੍ਰਾਂਚਾਂ ਚੱਲਣ ਦੀ ਪਈਆਂ ਨੇ।
ਰਾਮਪੁਰਾ ਚੱਲ ਰਹੀ ਹੈ, ਗਨੌਟਾ ਚੱਲ ਰਹੀ ਹੈ।
ਅੱਛਾ, ਸਾਈਡਾਂ ਵਾਲੀਆਂ ਬ੍ਰਾਂਚਾਂ ਚੱਲਦੀ।
ਆਪਣੀ ਸਾਰੀ ਇਕੱਲੀ ਮੂਣਕ ਸ਼ਹਿਰ ਦੀ ਲਾਈਟ ਬੰਦ ਹੈ।
ਸਾਡਾ ਵਾਲਾ ਬਣ ਗਿਆ, ਕੱਲੀ ਮੂਨ ਸ਼ਹਿਰ ਦੀ ਲਾਈਟ ਬੰਦ ਹੈ ਵੀਰ।
ਜੀ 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 ਜੀ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ।
ਵੀ ਸਾਨੂੰ ਇਹ ਚੀਜ਼ ਦਾ ਸੋਲੂਸ਼ਨ ਚਾਹੀਦਾ ਹੈ।
ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਐਕਚੁਅਲੀ ਕੀ ਗੱਲ ਹੈ ਕਿ ਜੋ ਮੁਲਾਜ਼ਮ ਹੈ ਉਹ ਗਵਰਨਮੈਂਟ ਦੇ ਥਰੂ ਹੈ।
ਹੂੰ
ਗਵਰਨਮੈਂਟ ਦੀ ਇਹ ਬਹੁਤ ਵੱਡੀ ਫੇਲੀਅਰ ਹੈ ਕਿ ਜੋ ਸਾਨੂੰ ਪਬਲਿਕ ਨੂੰ ਹਰਾਸਮੈਂਟ ਕਰਿਆ ਜਾ ਰਿਹਾ ਹੈ।
ਹੂੰ ਹੂੰ
ਦੇਖੋ, ਗਰਮੀ ਦਾ ਟਾਈਮ ਹੈ, ਕੋਈ ਸਾਡੀ ਸੁਣਵਾਈ ਨਹੀਂ
ਹੂੰ
ਚੱਲ ਖੜ ਜਾ, ਮੈਂ ਕਰਦਾ ਗੱਲ।
ਹੈ ਤੇ ਕਿਸੇ ਤਰ੍ਹਾਂ ਦਾ ਇੱਥੇ ਸਾਡੇ ਲਈ ਕੋਈ ਹੋਪ ਨਹੀਂ ਹੈ, ਲਾਈਟ ਨਹੀਂ ਹੈ।
ਹੂੰ ਹੂੰ
ਦੇਖੋ, ਹੁਣ ਅਸੀਂ ਪਰਿਵਾਰਿਕ ਮੈਂਬਰ ਹਾਂ, ਸਵੇਰੇ ਅਸੀਂ ਮਿਡਲ ਕਲਾਸ ਫੈਮਿਲੀ ਚੋਂ ਹਾਂ, ਦਿਹਾੜੀ ਤੇ ਜਾਂਦੇ ਹਾਂ, ਸ਼ਾਮ ਨੂੰ ਇਹ ਸੋਚਦੇ ਹਾਂ ਵੀ ਘਰੇ ਜਾ ਕੇ ਅਸੀਂ ਆਰਾਮ ਕਰਾਂਗੇ।
ਜੀ ਜੀ ਜੀ। ਹੂੰ
ਉਸ ਤੋਂ ਬਾਅਦ ਸਾਨੂੰ ਘਰੇ ਆ ਕੇ ਪਤਾ ਲੱਗਦਾ ਕਿ ਅੱਜ ਲਾਈਟ ਨਹੀਂ ਹੈ।
ਹੂੰ
ਅਸੀਂ ਇੱਥੇ ਆਏ, ਇੱਥੇ ਐਸਡੀਐਮ ਸਾਹਿਬ ਮਿਲੇ, ਉਹਨਾਂ ਨੇ ਸਿੱਧੇ ਸਪਸ਼ਟ ਸ਼ਬਦਾਂ 'ਚ ਕਹਿਤਾ ਕਿ ਸਾਡੇ ਕੋਲ ਇਸ ਚੀਜ਼ ਦਾ ਕੋਈ ਹੱਲ ਨਹੀਂ ਹੈ ਕਿ ਸਾਡੇ ਵਰਕਰ ਸਾਰੇ ਹੀ ਸਟ੍ਰਾਈਕ ਤੇ ਨੇ।
ਬਿਲਕੁਲ। ਹੂੰ ਹੂੰ
ਇਹ ਚੀਜ਼ ਅੱਛੀ ਨਹੀਂ ਹੈ ਪੰਜਾਬ ਗਵਰਨਮੈਂਟ ਵਾਸਤੇ ਵੀ ਕਿ ਮੁਲਾਜ਼ਮਾਂ ਵਾਸਤੇ ਵੀ।
ਠੀਕ ਠੀਕ।
ਠੀਕ ਹੈ ਨਾ ਸਰ ਜੀ? ਹੁਣ ਆ ਇੱਥੇ ਪਰਿਵਾਰਿਕ ਆਏ ਹੋਏ ਨੇ, ਜਿੰਨੇ ਵੀ ਇੱਥੇ ਸਾਹਿਬ ਖੜੇ ਨੇ ਕੰਮਾਂ ਕਾਰਾਂ ਦੇ
ਬਿਲਕੁਲ ਜੀ, ਬਿਲਕੁਲ। ਬਹੁਤ ਆਏ ਨੇ ਜੀ, ਉਹਨਾਂ ਨੇ ਤੇ ਬਿਜਲੀ ਬੰਦ ਦਾ, ਜਿਹੜੇ ਪੱਕੇ ਮੁਲਾਜ਼ਮ ਨੇ ਉਹਨਾਂ ਨੇ ਬਿਜਲੀ ਬਿਜਲੀ ਬੰਦ ਦਾ ਐਲਾਨ ਦਾ ਸੱਦਾ ਦੇ ਦਿੱਤਾ ਤੇ ਕਿੰਨੇ ਦਿਨਾਂ ਦਾ ਪਤਾ ਹੋਏ ਕੁਛ?
ਦੇ ਦਿੱਤਾ। ਐਕਚੁਅਲੀ ਪਤਾ ਕੀ ਹੈ, ਉਹਨਾਂ ਨੇ ਬਿਜਲੀ ਬੰਦ ਦਾ ਦਿੱਤਾ, ਉਹਨਾਂ ਨੇ ਆਪਣੀ ਸਟ੍ਰਾਈਕ ਦਿੱਤੀ।
ਹੂੰ
ਟੈਕਨੀਕਲ ਇਸ਼ੂ ਹੁੰਦਾ, ਕੋਈ ਇੱਕ ਮੁਲਾਜ਼ਮ, ਦੋ ਮੁਲਾਜ਼ਮ, ਸੀਨੀਅਰ ਕੋਈ ਤਾਂ ਜ਼ਿੰਮੇਵਾਰ ਹੋਊਗਾ।
ਹੂੰ ਹੁਣ ਇਸ ਟਾਈਮ ਗ੍ਰਿਡ 'ਚ ਹੈ ਕੋਈ ਮੁਲਾਜ਼ਮ?
ਠੀਕ ਹੈ, ਕੁਛ ਨਹੀਂ ਹੈ ਜੀ। ਤੁਸੀਂ ਸਾਡੇ ਲਈ ਟਾਈਮ ਕੱਢੋ, ਅਸੀਂ ਅੰਦਰ ਜਾ ਕੇ ਤੁਹਾਨੂੰ ਦਿਖਾ ਲੈਂਦੇ ਹਾਂ। ਆਜੋ, ਆਓ ਜੀ,
ਚਲੋ ਜੀ, ਚਲੋ।
ਬਾਈ
ਹੂੰ
ਆਓ ਜੀ। ਤੁਸੀਂ ਬ- ਮੈਂ ਅਮ, ਸੁਰਿੰਦਰ ਸਿੰਘ, ਪਿੰਡ ਮੂਣਕ ਦਾ ਵਾਸੀ ਹਾਂ। ਤੁਸੀਂ ਆਪ ਗ੍ਰਿਡ ਦਾ ਹਾਲ ਦੇਖ ਸਕਦੇ ਹੋ, ਕਿਸੇ ਤਰ੍ਹਾਂ ਦਾ ਕੋਈ ਵੀ ਇੱਥੇ ਮੁਲਾਜ਼ਮ ਡਿਊਟੀ ਤੇ ਨਹੀਂ।
ਜੀ ਜੀ ਜੀ। ਹਾਂਜੀ, ਦੇਖ ਸਕਦੇ ਹੋ। ਜੀ ਜੀ ਜੀ।
ਠੀਕ ਹੈ, ਉਸ ਤੋਂ ਇਲਾਵਾ ਇੱਕ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਹਾਂ।
ਹੂੰ
ਇਹ ਸਰਕਾਰੀ ਨੰਬਰ ਹੈ ਜੋ ਇਸ ਟਾਈਮ ਸੁੱਚ ਕਾਪੀ ਆਫ ਕਰਕੇ ਰੱਖਿਆ ਹੋਇਆ ਹੈ।
ਹੂੰ ਜੀ ਜੀ ਜੀ।
ਇਸ ਤੋਂ ਇਲਾਵਾ ਪਬਲਿਕ
ਕੋਈ ਸਵਿਚ ਆਫ ਨਹੀਂ ਕਰਿਆ ਹੋਇਆ। ਮੈਂ
ਬੰਦ
ਹੂੰ ਜੀ ਜੀ ਜੀ।
ਡਿਊਟੀ ਤੇ ਆ, ਮੈਂ ਐਸਡੀਓ ਮੂਣਕ ਆ, ਮੈਂ ਇੱਥੇ ਹੀ ਬੈਠਿਆ, ਠੀਕ ਹੈ, ਤੁਹਾਡੇ ਨਾਲ ਹੀ ਬੈਠਿਆ।
ਹਾਂਜੀ, ਜਵਾਬ ਮੰਗਣੇ ਜੀ ਤੁਹਾਡੇ ਤੋਂ, ਜਵਾਬ
ਬੰਦ ਬੰਦ ਹੈ ਜੀ, ਕਾਲ
ਤੁਸੀਂ ਜਵਾਬ
ਦਿੱਤਾ ਜਾਏ ਜੀ।
ਕਰਦੇ ਹਾਂ ਤੁਸੀਂ।
ਦੇ ਦਿਓ ਜੀ।
ਇੱਕ ਮਿੰਟ, ਇੱਕ ਮਿੰਟ ਵੀਰ ਜੀ, ਤੁਸੀਂ ਆਪਣਾ ਅਹ, ਸਰਕਾਰੀ ਨੰਬਰ ਦਿਓ।
ਹਾਂਜੀ ਸਰ।
ਮੇਰਾ ਏਰੀਆ
ਨਹੀਂ ਚਲੋ,
ਨਹੀਂ ਨਹੀਂ, ਆਹ ਜੋ ਆਪਣਾ ਕੰਪਲੇਂਟ ਨੰਬਰ ਹੈ, ਇੱਕ ਵਾਰ ਤੁਸੀਂ ਰਿਟਰਨ ਕਰੋ। ਛਿਆਨਵੇਂ, ਬੋਲੋ ਸਰ ਜੀ।
ਛਿਆਨਵੇਂ ਚਾਰ ਸੌ ਇਕਾਹਠ ਅਠਾਰਾਂ ਨੌ ਸੌ ਬਾਨਵੇਂ।
ਛਿਆਨਵੇਂ ਚਾਰ ਸੌ ਇਕਾਹਠ ਅਠਾਰਾਂ ਨੌ ਸੌ ਬਾਨਵੇਂ।
ਦੇਖੋ ਜਿਹੜਾ ਸਰਕਾਰੀ ਨੰਬਰ ਹੈ ਕਹਿੰਦੇ ਉਹ ਵੀ ਗ੍ਰਿਡ ਦਾ ਬੰਦ ਹੈ।
ਆਹ ਦੇਖੋ ਵੀਰ ਜੀ, ਇਹ ਆ ਲਓ ਜੀ, ਆਹ ਰਿਕਾਰਡਿੰਗ
ਆ ਦੇਖੋ,
ਉਹ ਭਰਾਵਾ, ਤੂੰ ਹੁਣੇ ਤਾਂ ਸਵਿਚ ਆਫ ਤੂੰ ਹੀ ਕੀਤਾ ਹੋਣਾ ਐ, ਕਿਉਂ ਕਰ ਰਿਹਾ?
ਕੁਛ ਐ ਤਾਂ ਵੀਰ ਜੀ ਸਰ
ਐ ਨਹੀਂ, ਐ ਨਹੀਂ ਚੱਲਦਾ ਯਾਰ।
ਐਵੇਂ ਕੌਣ ਕਰੂ ਬਾਅਦ ਤਾਂ ਅਸੀਂ ਸਾਰੇ ਬਾਹਰੋਂ ਆਏ ਆ ਯਾਰ।
ਕਰ ਰਿਹਾ ਸੀ।
ਤੂੰ ਹੀ ਤਾਂ ਗੱਲ ਕਰ ਰਿਹਾ ਸੀ ਯਾਰ, ਇਹ ਕੋਈ ਗੱਲ ਹੈ?
ਬਾਈ ਗੱਲ ਕਰ।
ਜਿਹੜਾ ਨੰਬਰ ਲਾਇਆ ਸੀ ਗ੍ਰਿਡ ਦਾ, ਕਹਿੰਦੇ ਉਹ ਸਵਿਚ ਆਫ ਹੈ। ਬਾਕੀ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਮੂਨਕ ਗ੍ਰਿਡ ਦਾ ਹਾਲ ਇਸ ਸਮੇਂ ਦਾ।
ਅੱਛਾ ਵੀਰ ਜੀ, ਲਾਈਟ ਕਦੋਂ ਆਊਗੀ ਤੁਹਾਡੇ ਪਾਸ?
ਇੱਕ ਇਹ ਹਾਂਜੀ, ਆਹ ਦੇਖੋ ਦੂਜੀਆਂ ਲਾਈਟਾਂ ਚੱਲ ਰਹੀਆਂ ਨੇ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਧਰ ਇੱਧਰ। ਤੁਹਾਡੇ ਕੋਈ ਹੱਥ ਚ ਆਪਰੇਟ ਹੋਣ ਦਾ ਕੋਈ ਆਪਸ਼ਨ ਹੈ?
ਇਹ ਟੀਮ ਆ ਰਹੀ ਹੈ ਜੀ ਪਾਤੜਾਂ ਤੋਂ, ਚੱਲੂਗੀ ਲਾਈਟ। ਮੈਂ ਇੱਥੇ ਹੀ ਆ,
ਰਾਮਪੁਰੇ ਚੱਲਦੀ ਆ, ਉਹ ਕਿਉਂ ਚੱਲਦੀ ਆ?
ਭਰੋਸਾ ਦੇ ਰਿਹਾ ਤੁਹਾਨੂੰ, ਲਾਈਟ ਚੱਲੂਗੀ।
ਨਹੀਂ ਬਾਈ, ਭਰੋਸਾ ਸਾਨੂੰ ਪ- ਭਰੋਸਾ ਤਾਂ ਦਿਓ ਨਾ, ਕਦੋਂ ਤੱਕ ਚੱਲ ਸਕਦੀ ਹੈ?
ਚੱਲੂ ਬਾਈ?
ਟੀਮ ਆ ਰਹੀ ਹੈ ਵੀਹ ਮਿੰਟ ਚ, ਵੀਹ ਮਿੰਟ ਤੋਂ ਬਾਅਦ ਲਾਈਟ ਚੱਲ ਜੂਗੀ।
ਅਸੀਂ ਵੀਹ ਮਿੰਟ ਬੈਠੀਏ ਨੇ ਬਾਹਰ।
ਮੈਂ ਵੀ ਬੈਠਾ ਹੀ ਆ, ਬਹਿ ਜਾਓ, ਕੋਈ ਦਿੱਕਤ ਨਹੀਂ।
ਸੋ ਵੀਹ ਮਿੰਟ ਦਾ ਟਾਈਮ ਦਿੱਤਾ ਗਿਆ ਹੈ, ਸੋ ਵੀਹ ਮਿੰਟ ਤੋਂ ਬਾਅਦ ਦੇਖਦੇ ਹਾਂ ਜੇ ਲਾਈਟ ਚੱਲ ਜੇ।
ਗਿਆਰਾਂ ਵੱਜ ਗਏ।
ਬ੍ਰਾਂਚਾਂ ਚੱਲ ਰਹੀਆਂ ਨੇ ਇੱਥੋਂ।
ਗਿਆਰਾਂ ਵੱਜ ਗਏ।
ਹਾਂਜੀ, ਆਹ ਦੂਜੀਆਂ ਬ੍ਰਾਂਚਾਂ
ਸ਼ਹਿਰ ਕਿਉਂ ਬੰਦ ਹੈ? ਇਸ ਚੀਜ਼ ਦੀ ਆਪਾਂ ਨੂੰ ਉਹ ਚਾਹੀਦੀ ਹੈ।
ਬੱਲਾ ਜੀ ਚੱਲ ਰਹੀ ਹੈ ਬਾਈ।
ਬ੍ਰਾਂ- ਬ੍ਰਾਂਚਾਂ ਚੱਲ ਰਹੀਆਂ ਨੇ ਇੱਥੋਂ।
ਹਾਂ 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 ਬਿਲਕੁਲ ਜੀ।
ਇਧਰੋਂ ਆ ਦੇਖੋ।
ਹਾਂਜੀ, ਹਾਂਜੀ, ਆ ਦੇਖੋ ਜੀ ਤੁਸੀਂ, ਸਾਰੀਆਂ ਬ੍ਰਾਂਚਾਂ ਚੱਲਦੀਆਂ ਪਈਆਂ ਨੇ।
ਡਿਸਪਲੇ ਤੇ ਬ੍ਰਾਂਚਾਂ ਚੱਲ ਰਹੀਆਂ ਨੇ। ਮੁਲਕ ਸ਼ਹਿਰ ਕਿਉਂ ਬੰਦ ਕੀਤਾ ਗਿਆ ਹੈ? ਆਪਾਂ ਇਸ ਚੀਜ਼ ਦੀ ਮੰਗ ਕਰ ਰਹੇ ਹਾਂ ਇਹਨਾਂ ਤੋਂ।
ਟਾਈਮ ਗਿਆਰਾਂ ਵੱਜ ਗਏ।
ਗਿਆਰਾਂ ਵੱਜ ਗਏ, ਗਿਆਰਾਂ।
ਤਕਰੀਬਨ ਗਿਆਰਾਂ ਦਾ ਟਾਈਮ ਹੋ ਗਿਆ।